ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ MajorKirna ਦੇ ਵਿੱਚ। ਤਾਂ ਦੋਸਤੋ, ਦੁਨੀਆ ਵਿੱਚ ਲੱਖਾਂ ਤਰ੍ਹਾਂ ਦੇ ਜਾਨਵਰ ਨੇ, ਪਰ ਇਹਨਾਂ ਜਾਨਵਰਾਂ ਵਿੱਚੋਂ ਕੁਝ ਕੁ ਜਾਨਵਰਾਂ ਦੀਆਂ ਹਰਕਤਾਂ ਜਾਂ ਵਿਵਹਾਰ ਅਜਿਹੇ ਤਰੀਕੇ ਦਾ ਹੁੰਦਾ ਜੋ ਸਾਨੂੰ ਹੈਰਾਨ ਕਰ ਦਿੰਦਾ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਅਜਿਹੇ ਹੀ ਜਾਨਵਰਾਂ ਬਾਰੇ ਗੱਲ ਕਰਾਂਗੇ। ਇਹਨਾਂ ਵਿੱਚ ਸਭ ਤੋਂ ਪਹਿਲਾਂ ਆਉਂਦਾ Birds Rain. ਦੋਸਤੋ, ਜੇ ਮੀਂਹ ਦੀ ਗੱਲ ਕੀਤੀ ਜਾਵੇ ਤਾਂ ਮੀਂਹ ਆ ਜਿਹੜਾ ਉਹ ਪਾਣੀ ਦੀਆਂ ਬੂੰਦਾਂ ਨਾਲ ਹੀ ਪੈਂਦਾ। ਪਰ ਦੋਸਤੋ, ਜੇ ਮੈਂ ਤੁਹਾਨੂੰ ਕਹਾਂ ਕਿ ਦੁਨੀਆ ਵਿੱਚ ਇੱਕ ਅਜਿਹੀ ਜਗ੍ਹਾ ਜਿੱਥੇ ਮੀਂਹ ਪਾਣੀ ਦੀ ਥਾਂ ਤੇ ਚਿੜੀਆਂ ਦਾ ਪੈਂਦਾ, ਤਾਂ ਤੁਸੀਂ ਵੀ ਹੈਰਾਨ ਹੋ ਜਾਵੋਗੇ। ਪਰ ਤੁਹਾਨੂੰ ਦੱਸ ਦਈਏ ਕਿ ਇਹ ਗੱਲ ਬਿਲਕੁਲ ਸੱਚ ਹੈ। ਇਹ ਨਜ਼ਾਰਾ ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਅਮਰੀਕਾ ਦੀ ਇੱਕ ਜਗ੍ਹਾ ਆਰਕਸਸ ਵਿੱਚ ਦੇਖਿਆ ਗਿਆ ਸੀ, ਜਿੱਥੇ ਕਿ ਮੀਂਹ ਪਾਣੀ ਦੀ ਥਾਂ ਤੇ ਚਿੜੀਆਂ ਦਾ ਪਿਆ ਸੀ ਤੇ ਇਹ ਇੱਕ ਵਾਰ ਨਹੀਂ ਬਲਕਿ ਦੋ ਵਾਰੀ ਹੋਇਆ ਸੀ। ਇਹ ਨਜ਼ਾਰਾ ਉਦੋਂ ਦੇਖਿਆ ਗਿਆ ਜਦੋਂ ਮੀਂਹ ਪੈ ਰਿਹਾ ਸੀ। ਅਚਾਨਕ ਹੀ ਮੀਂਹ ਦੇ ਨਾਲ ਕਾਲੇ ਪੰਛੀ ਆਸਮਾਨ ਤੋਂ ਧਰਤੀ ਉੱਤੇ ਡਿੱਗਣ ਲੱਗੇ। ਜਦੋਂ ਮੀਂਹ ਰੁਕਿਆ ਤਾਂ ਜਦੋਂ ਇਹਨਾਂ ਪੰਛੀਆਂ ਨੂੰ ਦੇਖਿਆ ਗਿਆ ਤਾਂ ਇਹ ਸਾਰੇ ਪੰਛੀ ਮਰੇ ਹੋਏ ਸੀ। ਇਸ ਬਾਰਿਸ਼ ਬਾਰੇ ਉਸ ਸਮੇਂ ਕੁਝ ਕੁ ਲੋਕਾਂ ਦਾ ਕਹਿਣਾ ਸੀ ਕਿ ਸ਼ਾਇਦ ਇਹ ਸਾਰੇ ਪੰਛੀ ਕਿਸੇ ਬਰੋਲੇ ਦੀ ਲਪੇਟ ਵਿੱਚ ਆ ਗਏ ਹੋਣਗੇ, ਤਾਂ ਕਰਕੇ ਇਹ ਧਰਤੀ ਉੱਤੇ ਇਸ ਤਰੀਕੇ ਨਾਲ ਡਿੱਗੇ। ਪਰ ਸਾਇੰਟਿਸਟਾਂ ਨੇ ਇਸ ਗੱਲ ਦਾ ਹਜੇ ਤੱਕ ਕੋਈ ਵੀ ਠੋਸ ਸਬੂਤ ਨਹੀਂ ਦਿੱਤਾ ਕਿ ਇਹ ਕਿਸ ਕਾਰਨ ਕਰਕੇ ਹੋਇਆ। ਅੱਗੇ ਆਉਂਦਾ ਫਲਾਈਂਗ ਸਨੇਕ। ਤਾਂ ਦੋਸਤੋ, ਆਪਾਂ ਆਪਣੇ ਬਚਪਨ ਵਿੱਚ ਇਹ ਕਹਾਣੀ ਜ਼ਰੂਰ ਸੁਣਦੇ ਸੀ ਕਿ ਇੱਕ ਅਜਿਹਾ ਸੱਪ ਵੀ ਹੁੰਦਾ ਜਿਹੜਾ ਹਵਾ ਵਿੱਚ ਉੱਡ ਸਕਦਾ, ਪਰ ਉਸ ਸਮੇਂ ਆਪਾਂ ਨੂੰ ਇਹ ਗੱਲ ਮਜ਼ਾਕ ਲੱਗਦੀ ਸੀ ਕਿਉਂਕਿ ਇਹਨਾਂ ਉੱਡਣ ਵਾਲੇ ਸੱਪਾਂ ਨੂੰ ਬਹੁਤ ਹੀ ਜ਼ਿਆਦਾ ਘੱਟ ਲੋਕਾਂ ਨੇ ਦੇਖਿਆ। ਪਰ ਇਹ ਗੱਲ ਬਿਲਕੁਲ ਸੱਚ ਹੈ ਕਿ ਹਵਾ ਵਿੱਚ ਉੱਡਣ ਵਾਲੇ ਸੱਪ ਹੁੰਦੇ ਨੇ। ਇਹਨਾਂ ਸੱਪਾਂ ਨੂੰ ਫਲਾਈਂਗ ਪੈਰਾਡਾਈਸ ਸਨੇਕ ਕਿਹਾ ਜਾਂਦਾ। ਇਹ ਸੱਪ ਵਜ਼ਨ ਵਿੱਚ ਬਹੁਤ ਜ਼ਿਆਦਾ ਹਲਕੇ ਹੁੰਦੇ ਨੇ, ਇਸ ਕਰਕੇ ਇਹ ਇੱਕ ਦਰਖਤ ਤੋਂ ਦੂਜੇ ਦਰਖਤ ਤੱਕ ਕਈ ਮੀਟਰ ਉੱਚੀ ਲੰਮੀ ਛਾਲ ਲਾ ਲੈਂਦੇ ਨੇ। ਇਹ ਸੱਪ ਛੋਟੇ-ਛੋਟੇ ਜੀਵਾਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਨੇ ਤੇ ਇਹ ਸੱਪ ਜ਼ਿਆਦਾਤਰ ਅਮੇਜ਼ਨ ਦੇ ਜੰਗਲਾਂ ਵਿੱਚ ਹੀ ਪਾਏ ਜਾਂਦੇ ਨੇ। ਅੱਗੇ ਆਉਂਦੀ ਆ Fish Rain. ਤਾਂ ਦੋਸਤੋ, ਤੁਸੀਂ ਪਹਿਲਾਂ ਸ਼ਾਇਦ ਹੀ ਸੁਣਿਆ ਹੋਵੇ ਕਿ ਆਸਮਾਨ ਦੇ ਵਿੱਚੋਂ ਪਾਣੀ ਦੀਆਂ ਬੂੰਦਾਂ ਦੀ ਥਾਂ ਤੇ ਮੱਛੀਆਂ ਵੀ ਡਿੱਗ ਸਕਦੀਆਂ ਨੇ। ਜੀ ਹਾਂ ਦੋਸਤੋ, ਇਹ ਗੱਲ ਸੁਣ ਕੇ ਤੁਸੀਂ ਹੈਰਾਨ ਤਾਂ ਹੁੰਦੇ ਹੋਵੋਗੇ, ਪਰ ਇਹ ਗੱਲ ਬਿਲਕੁਲ ਸੱਚ ਹੈ। ਕੁਝ ਕੁ ਸਮਾਂ ਪਹਿਲਾਂ ਅਮਰੀਕਾ ਤੇ ਥਾਈਲੈਂਡ ਦੇ ਵਿੱਚ ਇਹ ਨਜ਼ਾਰਾ ਦੇਖਿਆ ਗਿਆ ਸੀ, ਜਿੱਥੇ ਕਿ ਪਾਣੀ ਦੀਆਂ ਬੂੰਦਾਂ ਦੇ ਨਾਲ-ਨਾਲ ਆਸਮਾਨ ਦੇ ਵਿੱਚੋਂ ਲੱਖਾਂ ਦੀ ਗਿਣਤੀ ਵਿੱਚ ਮੱਛੀਆਂ ਸੜਕਾਂ ਉੱਤੇ ਡਿੱਗੀਆਂ ਸੀ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਅਜਿਹਾ ਕਿਉਂ ਹੁੰਦਾ? ਤਾਂ ਤੁਹਾਨੂੰ ਦੱਸ ਦਈਏ ਕਿ ਜਦੋਂ ਸਮੁੰਦਰ ਦੇ ਵਿੱਚ ਤੂਫਾਨ ਆਉਂਦਾ ਤਾਂ ਇਹ ਸਮੁੰਦਰ ਦੇ ਕਾਫੀ ਵੱਡੇ ਹਿੱਸੇ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਂਦਾ, ਜਿਹਦੇ ਵਿੱਚ ਕਿ ਕਈ ਵਾਰੀ ਮਛਲੀਆਂ ਵੀ ਇਸ ਤੂਫਾਨ ਦੀ ਲਪੇਟ ਦੇ ਵਿੱਚ ਆ ਜਾਂਦੀਆਂ ਨੇ। ਤੇ ਇਹ ਤੂਫਾਨ ਜਦੋਂ ਬੱਦਲ ਬਣ ਕੇ ਪਾਣੀ ਦੇ ਰੂਪ ਵਿੱਚ ਧਰਤੀ ਉੱਤੇ ਡਿੱਗਦਾ ਤਾਂ ਉਦੋਂ ਇਹ ਮੀਂਹ ਦੇ ਨਾਲ-ਨਾਲ ਮੱਛੀਆਂ ਵੀ ਧਰਤੀ ਦੇ ਉੱਤੇ ਡਿੱਗ ਜਾਂਦੀਆਂ ਨੇ। ਕਈ ਲੋਕ ਇਸ ਘਟਨਾ ਨੂੰ ਚਮਤਕਾਰ ਦੱਸਦੇ ਨੇ, ਪਰ ਤੁਹਾਨੂੰ ਦੱਸ ਦਈਏ ਕਿ ਇਹ ਕੋਈ ਚਮਤਕਾਰ ਨਹੀਂ ਬਲਕਿ ਸਾਇੰਟੀਫਿਕ ਰੀਜਨ ਆ। ਅੱਗੇ ਆਉਂਦੀ ਆ ਮੱਡ ਸਕਿੱਪਰ ਫਿਸ਼। ਤਾਂ ਦੋਸਤੋ, ਹੁਣ ਤੱਕ ਆਪਾਂ ਸੁਣਿਆ ਸੀ ਕਿ ਮੱਛੀਆਂ ਨੂੰ ਜਿਉਂਦੇ ਰਹਿਣ ਦੇ ਲਈ ਪਾਣੀ ਦੀ ਲੋੜ ਹੁੰਦੀ ਹੈ, ਪਰ ਦੁਨੀਆ ਵਿੱਚ ਮੱਛੀਆਂ ਦੀਆਂ ਅਜਿਹੀਆਂ ਪ੍ਰਜਾਤੀਆਂ ਵੀ ਨੇ ਜਿਹੜੀਆਂ ਕਿ ਪਾਣੀ ਤੋਂ ਬਿਨਾਂ ਵੀ ਜਿਉਂਦੀਆਂ ਰਹਿ ਸਕਦੀਆਂ ਨੇ। ਇਸ ਮੱਛੀ ਦਾ ਨਾਮ ਮੱਡ ਸਕਿੱਪਰ ਫਿਸ਼ ਆ ਤੇ ਇਹ ਮੱਛੀ ਪਾਣੀ ਦੇ ਨਾਲ-ਨਾਲ ਜ਼ਮੀਨ ਉੱਤੇ ਵੀ ਜਿਉਂਦੀ ਰਹਿ ਸਕਦੀ ਹੈ। ਇਸ ਮੱਛੀ ਦੀ ਬਣਾਵਟ ਥੋੜੀ ਅਜੀਬ ਹੁੰਦੀ ਆ। ਇਸ ਮੱਛੀ ਦੇ ਸਿਰ ਦੇ ਉੱਤੇ ਅੱਖਾਂ ਲੱਗੀਆਂ ਹੁੰਦੀਆਂ ਨੇ।
ਅੱਗੇ ਆਉਂਦੀ ਆ ਸਟ੍ਰਾਈਕ ਬਰਡ। ਇਸ ਚਿੜੀ ਨੂੰ ਕਸਾਈ ਚਿੜੀ ਵੀ ਕਿਹਾ ਜਾਂਦਾ। ਇਸ ਨੂੰ ਕਸਾਈ ਚਿੜੀ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਇਸ ਚਿੜੀ ਦਾ ਸ਼ਿਕਾਰ ਕਰਨ ਦਾ ਤਰੀਕਾ ਬਹੁਤ ਹੀ ਜ਼ਿਆਦਾ ਖਤਰਨਾਕ ਆ। ਇਹ ਚਿੜੀ ਸਭ ਤੋਂ ਪਹਿਲਾਂ ਤਾਂ ਆਪਣੇ ਸ਼ਿਕਾਰ ਨੂੰ ਕਿਸੇ ਉੱਚੀ ਜਗ੍ਹਾ ਉੱਤੇ ਇੱਕ ਤਿੱਖੀ ਜਗ੍ਹਾ ਦੇ ਵਿੱਚ ਉਸ ਦੀ ਗਰਦਨ ਨੂੰ ਫਸਾ ਦਿੰਦੀ ਹੈ। ਇਸ ਚਿੜੀ ਦਾ ਸ਼ਿਕਾਰ ਕਰਨ ਦਾ ਤਰੀਕਾ ਇੰਨਾ ਜ਼ਿਆਦਾ ਖਤਰਨਾਕ ਹੋ ਸਕਦਾ, ਇਸ ਚਿੜੀ ਨੂੰ ਦੇਖ ਕੇ ਕੋਈ ਵੀ ਨਹੀਂ ਕਹਿ ਸਕਦਾ। ਜੇ ਤੁਹਾਨੂੰ ਕੋਈ ਵੀ ਜੀਵ ਜੰਤੂ ਇਸ ਤਰ੍ਹਾਂ ਕੰਡਿਆਂ ਦੇ ਵਿੱਚ ਫਸਿਆ ਦਿਖੇ ਤਾਂ ਤੁਸੀਂ ਸਮਝ ਜਾਣਾ ਕਿ ਇਹ ਕੰਮ ਇਸ ਚਿੜੀ ਦਾ ਹੀ ਹੈ। ਪਰ ਸਵਾਲ ਇਹ ਆਉਂਦਾ ਕਿ ਇਹ ਚਿੜੀ ਅਜਿਹਾ ਕਿਉਂ ਕਰਦੀ ਹੈ? ਤਾਂ ਸਾਇੰਸ ਦੇ ਅਨੁਸਾਰ ਇਹ ਚਿੜੀ ਆਪਣੇ ਸ਼ਿਕਾਰ ਨੂੰ ਕਿਸੇ ਤਿੱਖੇ ਕੰਡੇ ਵਿੱਚ ਫਸਾ ਕੇ ਕਈ ਦਿਨਾਂ ਤੱਕ ਉਸ ਨੂੰ ਇਸ ਤਰ੍ਹਾਂ ਹੀ ਰੱਖ ਦਿੰਦੀ ਹੈ, ਕਿਉਂਕਿ ਜੇ ਉਸ ਵਿੱਚ ਜ਼ਹਿਰ ਹੋਵੇਗਾ ਤਾਂ ਇਹਨਾਂ ਦਿਨਾਂ ਦੇ ਵਿੱਚ ਉਹ ਜ਼ਹਿਰ ਨਿਕਲ ਜਾਵੇਗਾ ਤੇ ਉਸ ਤੋਂ ਬਾਅਦ ਇਹ ਆਪਣੇ ਸ਼ਿਕਾਰ ਨੂੰ ਖਾ ਜਾਂਦੀ ਹੈ। ਸੋ ਦੋਸਤੋ, ਇਸ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੀ, ਤੇ ਇਹਨਾਂ ਵਿੱਚੋਂ ਕਿਹੜਾ ਜਾਨਵਰ ਤੁਹਾਨੂੰ ਸਭ ਤੋਂ ਜ਼ਿਆਦਾ ਵਧੀਆ ਲੱਗਿਆ ਉਹ ਵੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਜੀ।